ਬਾਈ ਜੀ, ਆ ਗੋਬਿੰਦਪੁਰਾ ਪਿੰਡ ਦੇ ਬੰਦੇ ਨਾ ਅੱਜ ਏਡੀਸੀ ਮੈਡਮ ਨੂੰ ਮਿਲੇ, ਪੂਨਮ ਸਿੰਘ ਨੂੰ, ਜਿਨ੍ਹਾਂ ਨੇ ਕਿਹਾ ਕਿ ਸਾਡੇ ਪਿੰਡ ਖਾਲ ਬਣ ਰਿਹਾ ਤੇ ਖਾਲ ਦੇ ਵਿੱਚ ਜਮਾ ਪਿੱਲੀਆਂ ਇੱਟਾਂ ਤੇ ਘਟੀਆ ਮਟੀਰੀਅਲ ਲਾ ਰਿਹਾ ਜਿਹੜਾ ਠੇਕੇਦਾਰ ਆ। ਪਰ ਠੇਕੇਦਾਰ ਹਾਲੇ ਤੱਕ ਅਸੀਂ ਠੇਕੇਦਾਰ ਦਾ ਮੂੰਹ ਤੱਕ ਵੀ ਨਹੀਂ ਦੇਖਿਆ ਤੇ ਇੱਟਾਂ ਤੁਹਾਨੂੰ ਦਿਖਾਉਣਾ ਵੀ ਕਿੰਨੀਆਂ ਪਿੱਲੀਆਂ ਇੱਟਾਂ, ਜਮਾ ਦੋ ਨੰਬਰ ਦੀਆਂ ਇੱਟਾਂ ਉਹਨਾਂ ਨੇ ਕਿਹਾ। ਤੇ ਅੱਜ ਮੈਡਮ ਏਡੀਸੀ ਪੂਨਮ ਸਿੰਘ ਨੂੰ ਜਦੋਂ ਪਿੰਡ ਵਾਸੀ ਮਿਲੇ ਤਾਂ ਪਿੰਡ ਵਾਲਿਆਂ ਨੂੰ ਪੂਨਮ ਸਿੰਘ ਏਡੀਸੀ ਮੈਡਮ ਨੇ ਕੀ ਵਿਸ਼ਵਾਸ ਦਿਵਾਇਆ, ਉਹ ਵੀ ਤੁਹਾਨੂੰ ਸੁਣਾਵਾਂਗੇ ਤੇ ਕੀ ਕਹਿੰਦੇ ਨੇ ਪਿੰਡ ਦੇ ਲੋਕ, ਉਹ ਵੀ ਸੁਣਾਵਾਂਗੇ। ਤੇ ਜਦੋਂ ਠੇਕੇਦਾਰ ਨਾਲ ਗੱਲਬਾਤ ਕਰਨ ਦੀ ਅਸੀਂ ਕੋਸ਼ਿਸ਼ ਕੀਤੀ, ਫੋਨ ਕੀਤਾ, ਅੱਗੋਂ ਉਹਨਾਂ ਨੇ ਫੋਨ ਚੱਕ ਕੇ ਇਹ ਕਿਹਾ ਕਿ ਤੁਹਾਨੂੰ ਅਸੀਂ ਸ਼ਾਮ ਨੂੰ ਫੋਨ ਕਰਾਂਗੇ, ਸ਼ਾਮ ਤੋਂ ਬਾਅਦ ਗੱਲਬਾਤ ਕਰਾਂਗੇ। ਤੇ ਕੀ ਕਹਿੰਦੇ ਨੇ ਏਡੀਸੀ ਮੈਡਮ ਪੂਨਮ ਸਿੰਘ, ਤੇ ਤੁਹਾਨੂੰ ਸੁਣਾਉਣੇ ਆ ਤੇ ਪਿੰਡ ਵਾਸੀ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹਰੇਕ ਬੰਦੇ ਤੱਕ ਪਹੁੰਚ ਸਕੇ, ਤਾਂ ਠੇਕੇਦਾਰਾਂ ਦੀ ਘਟੀਆ ਜਿਹੜੀ ਨੀਤੀ ਆ ਉਹ ਸਾਹਮਣੇ ਆ ਸਕੇ।
ਨਾ ਜੀ, ਮੇਰੇ ਪਿੰਡ ਗੋਬਿੰਦਪੁਰਾ, ਨੰਬਰਦਾਰ ਆ ਜੀ ਮੈਂ ਪਿੰਡ ਦਾ।
ਅਹ ਕੀ ਕਹਿਣਾ ਚਾਹੂੰਗਾ ਜੀ?
ਮੈਂ ਜੀ, ਅਸੀਂ ਨਾ ਮੇਰੇ ਮੱਥੀ ਬਣ ਰਿਹਾ ਖਾਲਾ ਹੁਣ ਜਿਹੜਾ ਬਣ ਰਿਹਾ, ਉੱਥੇ ਦੋ ਵਾਰੀ ਮੈਂ ਆਏ ਵੀ ਸੀਗੇ ਮਹਿਕਮੇ ਵਾਲੇ, ਮੈਂ ਉਹਨਾਂ ਕੋਲੇ ਅਪੀਲ ਵੀ ਕਰੀ ਵੀ ਤੁਸੀਂ ਕੋਲੇ ਖੜ ਕੇ ਬਣਾਓ। ਥੋੜੀ ਕੰਧ ਵੀ ਟੇਢੀ ਸੀ, ਅਸੀਂ ਦਿਖਾਈ, ਉਹਨਾਂ ਨੇ ਮਾੜੀ ਜੀ ਪੱਟ ਕੇ ਕੱਢਤੀ, ਫਿਰ ਵਿੱਚ ਹੀ ਉਵੇਂ ਫੇਰ ਫਿਰ ਚਿਣਤੀ ਕੰਧ ਉਹ। ਤੇ ਉੱਥੇ ਹੁਣ ਇੱਟ ਆਈ ਸੀ ਟਰੈਲੀ ਜੀ, ਮਾੜੀ ਆਈ ਆ ਬਿਲਕੁਲ, ਤੇ ਮੰਨ ਲਓ ਦੋ ਨੰਬਰ ਦੀ ਇੱਟ ਹੀ ਹੋਊ ਤੇ ਜਮਾ ਮੀਡੀਅਮ ਮਾੜਾ ਜੀ। ਤੇ ਸੀਮੈਂਟ ਸਮੁੰਟ ਬੰਦੇ ਸਾਡੇ ਹੁਣ ਕੋਲੇ ਖੜ ਕੇ ਲਾਉਂਦੇ ਆ, ਵਧੀਆ ਫੇਰ ਲਾਉਂਦੇ ਆ, ਨਹੀਂ ਉਹਨਾਂ ਦੀ ਕੋਈ ਕੋਈ ਗਾਰੰਟੀ ਨਹੀਂ। ਜਿਹੜਾ ਅਹ, ਆਪਣਾ ਠੇਕੇਦਾਰ ਆ ਜੀ, ਇਸ ਦਾ ਤਾਂ ਮੂੰਹ ਹੀ ਨਹੀਂ ਦੇਖਿਆ ਵੀ ਕੇਜ ਹੈ। ਉੱਥੇ ਇੱਕ ਦਿਨ ਨਹੀਂ ਆਇਆ। ਇੱਕ ਉਹਦਾ ਉੱਥੇ ਰੱਖਿਆ ਵਾ ਮੂਹਰੇ ਜਿਹੜਾ ਰੱਖਦੇ ਆ ਉਹਦਾ ਮੁਨਸ਼ੀ, ਉਹ ਆਉਂਦਾ, ਉਹਨੂੰ ਮੈਂ ਦੋ ਤਿੰਨ ਵਾਰੀ ਕਿਹਾ, ਮੈਂ ਕਿਹਾ ਵੀ ਵਧੀਆ ਬਣਾਓ ਯਾਰ, ਕੋਈ ਗੱਲ ਹੀ ਨਹੀਂ ਸਾਡੀ ਸੁਣ ਰਹੇ। ਆਹ ਗੱਲ ਹੈ।
ਕੀ
ਇੱਕ ਪਿੱਛੇ ਖਾਲਾ ਇੱਕ ਦੋ ਥਾਈਂ ਟੁੱਟ ਵੀ ਗਿਆ।
ਅਧਿਕਾਰੀਆਂ ਨਾਲ ਗੱਲਬਾਤ ਕੀਤੀ? ਕੋਈ ਆਇਆ ਸੀ ਚੈੱਕ?
ਅਸੀਂ ਐਸਡੀਓ ਸਾਹਿਬ ਆਏ ਸੀ ਇੱਕ ਦਿਨ, ਮੈਂ ਉੱਥੇ ਕਿਹਾ ਵੀ ਸੀਗਾ ਜੀ ਕੰਧ ਕੱਢੀ ਜਾਂਦੇ ਸੀ, ਉਹਨਾਂ ਨੇ ਮੇਰੀ ਗੱਲ ਉਹਨੂੰ ਸੁਣੀ ਛ- ਛੱਡਤੀ ਤੇ ਮੈਨੂੰ ਦੁਬਾਰੇ ਫਿਰ ਇੱਕ ਵਾਰੀ ਆਏ ਆ ਜੀ ਉਹ ਕਾਰ ਤੇ ਦੇਖ ਕੇ ਫਿਰ ਉਹਨੇ ਕੰਮ ਫੇਰ ਚਲਵਾਤਾ।
ਕੀ ਮੰਗ ਕਰ
ਮੰਗ ਤਾਂ ਅਸੀਂ ਕਹਿੰਦੇ ਆ ਵੀ ਵਧੀਆ ਕੰਮ ਹੋਵੇ ਜੀ, ਜਿਹੜੀ ਗੱਲ ਹੈ ਵੀ ਉਸ ਤੋਂ ਬਾਅਦ ਹੁਣ ਇਹ ਦੇਖ ਲਓ ਤੁਸੀਂ ਵੀ ਸਰਕਾਰ ਨੇ ਮਸਾਂ ਇੰਨੇ ਪੈਸੇ ਦਿੱਤੇ ਆ, ਜੇ ਵਧੀਆ ਨਾ ਬਣਿਆ ਤਾਂ ਪੰਜ ਸਾਲ ਖਾਲਾ ਨਹੀਂ ਕੱਟਣਾ ਜੀ ਉਹ।
ਜਿਹੜਾ ਤੁਸੀਂ ਕਹਿੰਦੇ ਵੀ ਟੁੱਟ ਵੀ ਜਾਂਦੇ, ਹੁਣ ਨਵਾਂ ਬਣਾਇਆ ਟੁੱਟੀ ਜਾਂਦਾ,
ਮ- ਮਗਰ ਟੁੱਟਿਆ ਜੀ ਇੱਕ ਥਾਂ।
ਫਿਰ ਅੱਗੇ ਕਿਵੇਂ ਚੱਲੂਗਾ?
ਉਹੀ ਤਾਂ ਗੱਲ ਹੈ ਸਰ, ਦੇਖੋ ਜੀ ਤੁਸੀਂ ਜਾ ਕੇ ਦੇਖ ਵੀ ਸਕਦੇ ਹੋ ਤੁਸੀਂ।
ਦੁਬਾਰਾ ਹੀ ਨਾਮ ਹੈ। ਹਾਂ ਬਾਈ, ਕੀ ਨਾਮ ਹੈ ਕਿਹੜਾ?
ਹਾਂਜੀ, ਜਗਸੀਰ ਸਿੰਘ ਨਾਮ ਹੈ ਜੀ ਮੇਰਾ, ਪਿੰਡ ਗੋਬਿੰਦਪੁਰਾ ਜੀ।
ਅਹ ਕੀ ਮਸਲਾ ਲੈ ਕੇ ਇੱਥੇ?
ਨਹਿਰੀ ਖਾਲ ਜਿਹੜੇ ਪੱਕੇ ਹੋ ਰਹੇ ਆ ਜੀ, ਉਹਦੇ ਸੰਬੰਧ ਚ ਅਸੀਂ ਡੀਸੀ ਸਾਹਿਬ ਨੂੰ ਮਿਲਣ ਆਏ ਸੀਗੇ ਜੀ ਅੱਜ। ਅਮ ਬਹੁਤ ਜ਼ਿਆਦਾ ਮਟੀਰੀਅਲ ਮਾੜਾ ਲੱਗ ਰਿਹਾ ਜੀ, ਜਿਵੇਂ ਇੱਟ ਹੈ, ਇੱਕ ਟਰਾਲੀ ਆ ਗਈ, ਉਹਦੇ ਵਿੱਚੋਂ ਹਜ਼ਾਰ ਇੱਟ ਬਿਲਕੁਲ ਖਤਮ ਹੁੰਦੀ ਹੈ। ਬਹੁਤ ਕਹਿਣੇ ਆ, ਉਹ ਕੱਢਦੇ ਨਹੀਂ ਗੇ। ਹੁਣ ਸਰਕਾਰ ਇੰਨੇ ਪੈਸੇ ਲਾਈ ਜਾਂਦੀ ਹੈ ਤੇ ਪੰਜ ਦੋ ਚਾਰ ਸਾਲਾਂ 'ਚ ਹੀ ਜਦੋਂ ਇਹ ਖਰਾਬ ਹੋ ਗਏ, ਫਿਰ ਸਾਨੂੰ ਇਹਦਾ ਕੀ ਫਾਇਦਾ ਹੋਊਗਾ?
ਟੈਕਸੀ ਨਾਲ ਗੱਲਬਾਤ
ਗੱਲਬਾਤ ਹੋਈ ਸੀਗੀ ਜੀ, ਉਹ ਕਹਿੰਦੇ ਵੀ ਮਤਲਬ ਅ, ਇੱਟ ਦੀ ਸ਼ਾਰਟ ਹੈਗੀ, ਤੁਸੀਂ ਪੰਜ ਚਾਰ ਮਹੀਨੇ ਖਾਲ ਰੋਕ ਲਓ।
ਕੀ ਕਹਿੰਦੇ?
ਤੇ ਖਾਲ ਮਤਲਬ ਪਹਿਲਾਂ ਹੀ ਢਾਏ ਹੋਏ ਨੂੰ ਸਾਨੂੰ ਛੇ ਸੱਤ ਮਹੀਨੇ ਹੋ ਗਏ। ਪਾਣੀ।
ਨਹੀਂ, ਜਦੋਂ ਤੁਸੀਂ ਉਹਨਾਂ ਨੂੰ ਕਿਹਾ ਵੀ ਮਟੀਰੀਅਲ ਮਾੜਾ ਲਾਇਆ,
ਉਹ ਕਹਿੰਦੇ ਇੱਟ ਚੰਗੀ ਮਿਲ ਹੀ ਨਹੀਂ ਰਹੀ ਭੱਠੇ ਤੇ, ਕਿਸੇ ਤੇ ਚੰਗੀ ਨਹੀਂ। ਅਸੀਂ ਆਖਿਆ ਵੀ ਜਿਹੜੇ ਆਮ ਪ੍ਰਾਈਵੇਟ ਲੋਕਾਂ ਦੇ ਘਰ ਬਣੀ ਜਾਂਦੇ, ਉੱਥੇ ਕਿਵੇਂ ਚੰਗੀ ਮਿਲ ਰਹੀ ਹੈ? ਉਹ ਕਹਿੰਦੇ ਫਿਰ ਇਹ ਠੇਕੇਦਾਰ ਨਾਲ ਗੱਲ ਕਰ ਲਓ, ਤੁਸੀਂ ਭੱਠੇ ਤੇ ਜਾ ਵੜੋ। ਇੱਕ ਅਸੀਂ ਭੱਠਾ ਸਿਲੈਕਟ ਕੀਤਾ, ਉਹ ਭੱਠੇ ਤੋਂ ਕਹਿੰਦੇ ਉਹ ਤੋਂ ਅਸੀਂ ਚੱਕ ਨਹੀਂ ਸਕਦੇ, ਉਹਦਾ ਰੇਟ ਵੱਧ ਹੈਗਾ। ਤੇ ਅ, ਇਸ ਤੱਕ ਕਈ ਵਾਰ ਸਾਨੂੰ ਗੇੜੇ ਜਿਹੇ ਖਵਾਈ ਜਾਂਦੇ।
ਠੇ- ਠੇਕੇਦਾਰ ਕੀ ਬੋਲੇ ਜਦੋਂ ਤੁਸੀਂ ਗੱਲ?
ਠੇਕੇਦਾਰ ਕਹਿੰਦਾ ਇਹੀ ਮਾਲ ਲੱਗੂਗਾ, ਮੈਂ ਤਾਂ ਇਹੀ ਲਾ ਸਕਦਾ, ਹੋਰ ਨਹੀਂ ਲਾ ਸਕਦਾ।
ਹੁਣ ਕੀ ਮੰਗ ਕਰਦੇ ਸੀ?
ਮੰਗ ਤਾਂ ਇਹ ਕਰਦੇ ਆ ਵਧੀਆ ਮਟੀਰੀਅਲ ਲੱਗੇ। ਸਰਕਾਰ ਜਦੋਂ ਪੈਸੇ ਪੂਰੇ ਦੇ ਰਹੀ ਹੈ, ਚੰਗਾ ਮਤਲਬ ਕੰਮ ਹੋਵੇ ਤਾਂ ਸਾਨੂੰ ਮਤਲਬ ਲੰਮੀ ਦੇਰ ਤੱਕ ਖਾਲ ਚੱਲਣਗੇ ਸਾਡੇ।
ਲੱਗ- ਲੱਗਦਾ ਨਹੀਂ ਵੀ ਸਰਕਾਰ ਦੇ ਪੈਸੇ ਦਾ ਵੀ ਨੁਕਸਾਨ ਹੁੰਦਾ ਤੇ ਲੋਕਾਂ ਦਾ ਵੀ ਨੁਕਸਾਨ?
ਬ- ਬਹੁਤ ਜ਼ਿਆਦਾ ਵੱਡਾ ਨੁਕਸਾਨ ਹੈ ਜੀ ਸਾਰੇ। ਪਹਿਲਾਂ ਤਾਂ ਸਾਡੇ ਛੇ ਸੱਤ ਮਹੀਨੇ ਹੋ ਗਏ ਪਾਣੀ ਨਹੀਂ ਗਿਆ ਜੀ ਨਹਿਰੀ। ਪਹਿਲਾਂ ਸਮਾਂ ਸਾਡੇ ਮਤਲਬ ਪਾਣੀ ਵਧੀਆ ਲੱਗਦਾ ਸੀ। ਜਿਹੜੇ ਹਿਸਾਬ ਨਾਲ ਇਹਨਾਂ ਦੀ ਉਹ ਊਂ ਵੀ ਸਲੋ ਹੈ ਕੰਮ ਜੀ, ਛੇ ਸੱਤ ਮਹੀਨੇ ਹੋ ਗਏ, ਸਾਰਾ ਸੀਜ਼ਨ ਲੰਘਾਤਾ। ਲੇਬਰ ਦੇ ਸਾਰੇ ਪੰਜ ਚਾਰ ਬੰਦੇ ਆ, ਪੰਜ ਕਿਲੋਮੀਟਰ ਖਾਲ ਆ ਜੀ। ਤੇ ਪਹਿਲਾਂ ਦੋ ਲੇਬਰਾਂ ਲਾਤੀਆਂ ਸੀਗੀਆਂ, ਫੇਰ ਲੇਬਰ ਨੂੰ ਲੈ ਕੇ ਕੱਢ ਕੇ।
ਠੇਕੇਦਾਰ ਕੌਣ ਹੈ?
ਠੇਕੇਦਾਰ ਬਾਰੇ ਨਹੀਂ ਪਤਾ ਜੀ। ਪੁੱਛੋ।
ਜਦੋਂ ਘਟੀਆ ਲੱਗ ਰਿਹਾ।
ਹਾਂਜੀ, ਬਿਲਕੁਲ ਜੀ। ਗੋਬਿੰਦਪੁਰਾ ਦੀ ਪੰਚਾਇਤ ਅ, ਸ਼ਿਕਾਇਤ ਦੇ ਕੇ ਗਈ ਹੈ ਕਿ ਜਿਹੜਾ ਕਨਾਲ ਦੇ ਵਿੱਚ ਅ, ਕੰਮ ਕਰ ਰਿਹਾ ਠੇਕੇਦਾਰ ਜਿਹੜਾ ਅ, ਪੱਕਾ ਕਰਨ ਦਾ, ਸੋ ਉੱਥੇ ਮਟੀਰੀਅਲ ਜਿਹੜਾ ਉਹ ਘਟੀਆ ਲੱਗ ਰਿਹਾ। ਸੋ ਮੈਂ ਤੁਰੰਤ ਜਿਹੜਾ ਹੈਗਾ ਐਕਸੀਅਨ ਨੂੰ ਕਿਹਾ ਹੈਗਾ, ਉਹ ਸਾਨੂੰ ਤੁਰੰਤ ਰਿਪੋਰਟ ਦਿੰਦੇ ਆ। ਸੋ ਜੇ ਇਸ ਤਰ੍ਹਾਂ ਦੀ ਕੋਈ ਗਲਤੀ ਨਿਕਲਦੀ ਹੈ, will take strict action.
ਉਹ ਕਹਿੰਦੇ ਇੱਟਾਂ ਜਿਹੜੀਆਂ ਬਿਲਕੁਲ ਦੋ ਨੰਬਰ ਦੀਆਂ ਲਾ
ਇਹ ਦੇਖੀਏ, ਜਿਹੜੀ ਇਹ ਕਿਸਮ ਦੀ ਸ਼ਿਕਾਇਤ ਹੈਗੀ ਬੜੀ ਸੀਰੀਅਸ ਹੈਗੀ ਹੈ ਤੇ ਇਸ ਨੂੰ ਬੜਾ ਸੀਰੀਅਸਲੀ ਲੈਂਦੇ ਹੋਏ ਮੈਂ ਵੀ ਉਹਨਾਂ ਨੂੰ ਕਹਿ ਤਾ ਕਿ ਤੁਰੰਤ ਮੈਨੂੰ ਰਿਪੋਰਟ ਦਿਓ। ਇਹ ਜਿਹੜਾ ਇਸ ਤਰ੍ਹਾਂ ਦਾ ਕੰਮ ਹੈਗਾ ਉਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ। ਇੱਕ ਵਾਰ ਮੇਰੇ ਕੋਲ ਰਿਪੋਰਟ ਆ ਲੈਣ ਦਿਓ, ਉਸ ਤੋਂ ਬਾਅਦ ਜਿਹੜਾ ਹੈਗਾ ਚੌਵੀ ਘੰਟਿਆਂ 'ਚ ਆ ਜਾਏਗੀ, will take action.
ਕਹਿੰਦੇ ਇਹ ਖਾਲ ਬਣ ਰਹੇ ਪਰ ਪਿੱਛੇ ਟੁੱਟ ਵੀ ਰਿਹਾ ਨਾਲ ਦੀ ਨਾਲ।
ਹਾਂਜੀ, ਇਹ ਤਾਂ ਬੜੇ ਅ- ਇਹ ਇਹ ਵੀ ਆਪਾਂ ਮੈਂ ਉਹਨਾਂ ਨੂੰ ਕਿਹਾ ਹੈਗਾ ਕਿ ਜੇ ਨਵਾਂ ਬਣਿਆ ਖਾਲ ਜਿਹੜਾ ਹੈਗਾ, ਜੇ ਟੁੱਟਣ ਦੀਆਂ ਰਿਪੋਰਟਾਂ ਆਈਆਂ ਤਾਂ ਇਹ ਬੜੇ ਗੰਭੀਰ ਦੋਸ਼ ਨੇ। ਤਾਂ ਮੈਂ ਵੀ ਇਹਨੂੰ ਬੜਾ ਸੀਰੀਅਸਲੀ ਲਿਆ ਹੈਗਾ। ਅਸੀਂ ਇਹਦੀ ਚੌਵੀ ਘੰਟਿਆਂ 'ਚ ਹੀ ਪੜਤਾਲ ਕਰਵਾ ਕੇ will take action.
Thank
ਠੀਕ, thank you.